ਸਾਹਿਬਜ਼ਾਦੇ ਉਹਨਾਂ ਨੂੰ ਹੱਥ ਕੜੀਆਂ ਲਗਾਈਆਂ ਗਈਆਂ। ਦੂਨਾ ਸਿੰਘ ਹੰਡੂਰੀਆ ਇਹ ਗੱਲ ਕਹਿੰਦੇ ਨੇ, ਉਹ ਤੇ ਇੱਥੋਂ ਤੱਕ ਵੀ ਲਿਖਦੇ ਨੇ ਵੀ ਮਾਤਾ ਗੁਜਰ ਕੌਰ ਉਹਨਾਂ ਨੂੰ ਵੀ ਹੱਥ ਕੜੀਆਂ ਲਗਾਈਆਂ ਗਈਆਂ ਤੇ ਪੈਰਾਂ ਦੇ ਵਿੱਚ ਬੇੜੀਆਂ ਪਾਈਆਂ ਗਈਆਂ। ਛੋਟੇ ਸਾਹਿਬਜ਼ਾਦੇ ਜਿੱਥੇ ਉਹਨਾਂ ਨੂੰ ਹੱਥ ਕੜੀਆਂ ਲੱਗੀਆਂ ਹੋਈਆਂ ਨੇ, ਉੱਥੇ ਹੀ ਬੋਰੇ ਜਿਨ੍ਹਾਂ ਦੇ ਵਿੱਚ ਆਪਾਂ ਸਮਾਨ ਪਾਉਂਦੇ ਹਾਂ, ਉਹਨਾਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਜਿਹੜਾ ਸੀ ਪਾ ਕੇ ਉੱਪਰੋਂ ਬੰਨ੍ਹ ਦਿੱਤਾ ਗਿਆ, ਤਾਂ ਜੋ ਆਲੇ ਦੁਆਲੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਪਤਾ ਨਾ ਲੱਗ ਸਕੇ ਵੀ ਕਿਹਨਾਂ ਨੂੰ ਲਿਜਾ ਕੇ ਜਾ ਰਹੇ ਨੇ। ਕਿਉਂਕਿ ਜੇ ਆਲੇ ਦੁਆਲੇ ਗੁਰੂ ਪਰਿਵਾਰ ਦੇ ਨਾਲ ਹਮਦਰਦੀ ਰੱਖਦਾ ਹੋਵੇਗਾ ਤੇ ਉਹ ਹੋ ਸਕਦਾ ਸੀ ਕੁਝ ਜੰਗ ਲੜ ਕੇ, ਕੁਝ ਹੀਲਾ ਕਰਕੇ ਇਹਨਾਂ ਨੂੰ ਛੁਡਾ ਲਵੇ। ਉਹ ਗੁਪਤ ਰੱਖਣ ਦੇ ਵਾਸਤੇ ਜਾਨੀ ਖਾਂ, ਮਾਨੀ ਖਾਂ, ਗੰਗੂ ਤੇ ਉਹਨਾਂ ਦੇ ਨਾਲ ਜਿਹੜੇ ਇੱਕ ਦੋ ਸਿਪਾਹੀ ਸੀ, ਇਹਨਾਂ ਸਾਹਿਬਜ਼ਾਦਿਆਂ ਨੂੰ ਬੈਲ ਗੱਡੀ ਦੇ ਉੱਤੇ ਬਿਠਾ ਕਰਕੇ ਇਹ ਅੱਗੇ ਲੈ ਗਏ ਮੋਰਿੰਡੇ। ਮੋਰਿੰਡੇ ਦੇ ਵਿੱਚ ਉੱਥੇ ਕੋਤਵਾਲੀ ਸੀ, ਉਸ ਕੋਤਵਾਲੀ ਦੇ ਵਿੱਚ ਬੰਦ ਕਰਕੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਇਹ ਜਾਨੀ ਖਾਂ, ਮਾਨੀ ਖਾਂ ਤੇ ਗੰਗੂ ਸਰਹੰਦ ਪਹੁੰਚ ਜਾਂਦੇ ਨੇ। ਸਰਹੰਦ ਦੇ ਵਿੱਚ ਵਜ਼ੀਰ ਖਾਂ ਜਿਹੜਾ ਸੀ ਉਹ ਚਮਕੌਰ ਦੀ ਜੰਗ ਹਾਰ ਕੇ ਤੇ ਵਾਪਸ ਪਰਤਿਆ ਸੀ। ਇਹ ਬੜਾ ਕਲਪਿਆ ਹੋਇਆ ਸੀ ਔਰ ਇਸ ਕਲਪੇ ਹੋਏ ਨੇ ਆਪਣੇ ਦਰਬਾਰੀਆਂ ਨੂੰ ਕਹਿ ਛੱਡਿਆ ਸੀ ਵੀ ਹੁਣ ਮੈਨੂੰ ਕੋਈ ਵੀ ਮਿਲਣ ਵਾਸਤੇ ਆਵੇ ਤੇ ਉਹਨੂੰ ਮੈਂ ਮਿਲਣਾ ਨਹੀਂ ਹੈ। ਇਹ ਬੜਾ ਤੰਗ ਸੀ ਵੀ ਆਨੰਦਪੁਰ ਸਾਹਿਬ ਉੱਥੇ ਵੀ ਗੁਰੂ ਗੋਬਿੰਦ ਸਿੰਘ ਪਕੜਿਆ ਨਹੀਂ ਗਿਆ, ਸਰਸਾ ਦੇ ਕੰਢੇ ਦੇ ਉੱਤੇ ਜੰਗ ਹੋਇਆ ਉੱਥੋਂ ਵੀ ਗੁਰੂ ਬਚ ਗਿਆ ਤੇ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਵੀ ਗੁਰੂ ਬਚ ਗਿਆ। ਤੇ ਬੜਾ ਕਲਪਿਆ ਹੋਇਆ ਸੀ, ਬੜਾ ਦੁਖੀ ਸੀ। ਤੇ ਜਦੋਂ ਗੰਗੂ ਤੇ ਜਾਨੀ ਖਾਂ, ਮਾਨੀ ਖਾਂ ਉੱਥੇ ਗਏ, ਇਹਨਾਂ ਨੇ ਜਾ ਕੇ ਗੱਲ ਕਹੀ ਵੀ ਅਸੀਂ ਵਜ਼ੀਰ ਖਾਂ ਨੂੰ ਮਿਲਣਾ ਚਾਹੁੰਦੇ ਹਾਂ। ਤੇ ਉਸ ਵਕਤ ਉਹਨਾਂ ਦੇ ਅਹਿਲਕਾਰ ਕਹਿਣ ਲੱਗੇ ਵੀ ਵਜ਼ੀਰ ਖਾਂ ਕਿਸੇ ਨੂੰ ਨਹੀਂ ਮਿਲਣਾ ਚਾਹੁੰਦਾ, ਉਹ ਬਹੁਤ ਦੁਖੀ ਹੈ ਤੇ ਤੁਸੀਂ ਫਿਰ ਆਇਓ ਕਿਤੇ। ਤੇ ਗੰਗੂ ਕਹਿਣ ਲੱਗਾ ਵੀ ਵਜ਼ੀਰ ਖਾਂ ਨੂੰ ਬਸ ਇੰਨੀ ਗੱਲ ਕਹਿਣ ਲੱਗੀ ਵੀ ਜਿਹੜੇ ਤੂੰ ਆਪਣੇ ਮਨਸੂਬਿਆਂ ਦੇ ਵਿੱਚ ਪੂਰਾ ਨਹੀਂ ਹੋਇਆ ਨਾ, ਉਹਦਾ ਹੱਲ ਅਸੀਂ ਲੈ ਕੇ ਆਏ ਹਾਂ, ਬਸ ਇੱਕ ਵਾਰ ਸਾਨੂੰ ਮਿਲਾ ਦੇ। ਤੇ ਉਹਨਾਂ ਦੇ ਅਹਿਲਕਾਰਾਂ ਨੇ ਇਵੇਂ ਗੱਲ ਕਹੀ ਤੇ ਇਹਨਾਂ ਨੂੰ ਆਗਿਆ ਮਿਲ ਗਈ ਜਾਣ ਦੀ। ਇਹ ਜਾਨੀ ਖਾਂ, ਮਾਨੀ ਖਾਂ ਤੇ ਗੰਗੂ ਵਜ਼ੀਰ ਖਾਂ ਨੂੰ ਮਿਲੇ ਨੇ। ਕਹਿਣ ਲੱਗੇ ਵਜ਼ੀਰ ਖਾਂ ਤੁਹਾਨੂੰ ਵਧਾਈ ਹੋਵੇ ਜਿਵੇਂ ਇਹ ਵਧਾਈ ਦੀ ਗੱਲ ਵਜ਼ੀਰ ਖਾਨ ਨੇ ਸੁਣੀ, ਇਹ ਅੱਗ ਬਲੂਲਾ ਪਹਿਲਾਂ ਸੀ ਤੇ ਗੁੱਸੇ ਹੋਇਆ। ਜਾਨੀ ਖਾਂ ਤੇ ਮਾਨੀ ਖਾਨ ਨੂੰ ਕਹਿਣ ਲੱਗਾ, ਕਿਹੜੀ ਗੱਲ ਦੀ ਵਧਾਈ ਦਿੰਦੇ ਹੋ? ਹਰ ਮੁਕਾਮ ਤੇ ਮੈਂ ਹਾਰ ਕੇ ਆਇਆ ਤੇ ਹਾਰੇ ਹੋਏ ਨੂੰ ਮੈਨੂੰ ਵਧਾਈ ਦਿੰਦੇ ਹੋ? ਜਾਨੀ ਖਾਂ ਤੇ ਮਾਨੀ ਖਾਂ ਕਹਿਣ ਲੱਗੇ, ਤੁਹਾਨੂੰ ਵਾਕਈ ਵਧਾਈ ਹੋਵੇ, ਜਿਹੜੀਆਂ ਤੁਹਾਡੀਆਂ ਹਾਰਾਂ ਨੇ ਨਾ, ਹੁਣ ਤੁਸੀਂ ਉਹ ਸਾਰੀਆਂ ਹਾਰਾਂ ਆਪਣੇ ਜਿੱਤਾਂ ਦੇ ਵਿੱਚ ਤਬਦੀਲ ਕਰ ਲਵੋਗੇ। ਵਜ਼ੀਰ ਖਾਂ ਅੱਗੋਂ ਕਹਿੰਦਾ, ਉਹ ਕਿਵੇਂ? ਕਹਿਣ ਲੱਗਾ ਵੀ ਜਿਹੜਾ ਗੁਰੂ ਗੋਬਿੰਦ ਸਿੰਘ ਤੁਹਾਡੇ ਕੋਲੋਂ ਅਨੰਦਪੁਰ ਸਾਹਿਬ ਨਹੀਂ ਪਕੜਿਆ ਗਿਆ, ਚਮਕੌਰ ਦੇ ਵਿੱਚ ਨਹੀਂ ਪਕੜਿਆ ਗਿਆ, ਉਸ ਅਨੰਦਪੁਰ ਸਾਹਿਬ ਰਹਿਣ ਵਾਲੇ ਧੰਨ ਗੁਰੂ ਗੁਰੂ ਕਲਗੀਧਰ ਪਾਤਸ਼ਾਹ ਦੀ ਮਾਂ ਗੁਜਰ ਕੌਰ ਤੇ ਦੋ ਛੋਟੇ ਸਾਹਿਬਜ਼ਾਦੇ ਸਾਡੇ ਹਵਾਲੇ ਵਿੱਚ ਹੈ, ਜਦੋਂ ਤੁਸੀਂ ਕਹੋ ਅਸੀਂ ਉਸੇ ਵਕਤ ਤੁਹਾਡੇ ਹਵਾਲੇ ਕਰ ਦਿਆਂਗੇ। ਵਜ਼ੀਰ ਖਾਨ ਦੀਆਂ ਅੱਖਾਂ ਦੇ ਵਿੱਚ ਚਮਕ ਆ ਗਈ। ਇਹਨੂੰ ਆਸ ਲੱਗਣ ਲੱਗ ਪਈ ਵੀ ਜਿਹੜਾ ਗੋਬਿੰਦ ਸਿੰਘ ਵਾਕਈ ਨਹੀਂ ਪਕੜਿਆ ਗਿਆ, ਉਹ ਗੋਬਿੰਦ ਸਿੰਘ ਆਪ ਮੇਰੇ ਕੋਲ ਹੁਣ ਚੱਲ ਕੇ ਆਵੇਗਾ। ਉਹ ਕਿਹੜਾ ਪਿਤਾ ਏ ਜਿਹੜਾ ਆਪਣੇ ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਛੁਡਾਉਣ ਵਾਸਤੇ ਨਹੀਂ ਆਵੇਗਾ? ਉਹ ਕਿਹੜਾ ਪੁੱਤਰ ਹੈ ਜਿਹੜਾ ਆਪਣੀ ਬੁੱਢੜੀ ਮਾਂ ਨੂੰ ਛੁਡਾਉਣ ਵਾਸਤੇ ਨਹੀਂ ਆਵੇਗਾ? ਉਹਨੇ ਸੋਚਿਆ ਹੁਣ ਉਹ ਜ਼ਰੂਰ ਮੇਰੇ ਕੋਲੋਂ ਆਵੇਗਾ ਤੇ ਮੈਂ ਪਕੜ ਲਵਾਂਗਾ। ਪਰ ਉਹਨੂੰ ਨਹੀਂ ਸੀ ਪਤਾ ਵੀ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਹ ਹੈ ਜਦੋਂ ਇਹ ਨੌ ਸਾਲ ਦਾ ਸੀ ਤੇ ਇਹਦੀ ਝੋਲੀ ਦੇ ਵਿੱਚ ਇਹਦੇ ਪਿਤਾ ਦਾ ਸੀਸ ਪਿਆ ਸੀ ਤੇ ਇਹਨੇ ਉਸ ਮਾਲਕ ਦਾ ਭਾਣਾ ਮੰਨ ਕੇ, ਪਰਮੇਸ਼ਰ ਦਾ ਭਾਣਾ ਮੰਨ ਕੇ ਉਹਨੂੰ ਸਵੀਕਾਰ ਕੀਤਾ ਸੀ। ਤੇ ਗੁਰੂ ਗੋਬਿੰਦ ਸਿੰਘ ਉਹ ਹੈ ਜਿਹੜਾ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲਣ ਲੱਗਿਆਂ ਇਹਦੇ ਸਾਹਮਣੇ ਇਹਦੇ ਪੁੱਤਰਾਂ ਦੀਆਂ ਲਾਸ਼ਾਂ ਪਈਆਂ ਹੋਈਆਂ ਸੀ ਤੇ ਇਹ ਲਾਸ਼ਾਂ ਦੇ ਕੋਲ ਦੀ ਨਿਕਲ ਗਿਆ ਸੀ, ਪਰ ਉਹਦੇ ਉੱਤੇ ਕੱਪੜ ਨਹੀਂ ਸੀ ਪਾਇਆ, ਇਵੇਂ ਚਲਾ ਗਿਆ ਸੀ। ਚਰਨ ਸਿੰਘ ਸਫਰੀ ਦੇ ਉਹ ਬੋਲ ਨੇ। ਰਾਤ ਸਮਾਂ ਘੱਟ ਸੀ, ਮੈਂ ਨਹੀਂ ਆਪ ਜੀ ਦੇ ਨਾਲ ਸਾਂਝ ਪਾ ਸਕਿਆ, ਉਹ ਜ਼ਰੂਰ ਪਾ ਦੇਵਾਂ, ਕਿਉਂਕਿ ਇੱਕ ਸਿਦਕ ਸਾਡੇ ਸਨਮੁਖ ਇਹਨਾਂ ਗੱਲਾਂ ਦੇ ਵਿੱਚੋਂ ਨਿਕਲ ਕੇ ਬਾਹਰ ਆਉਂਦਾ ਹੈ। ਬੱਦਲਾਂ ਚੋਂ ਬਿਜਲੀ ਝਮੱਕੇ ਸੀਗੀ ਮਾਰਦੀ, ਹੋਈ ਰੋਸ਼ਨਾਈ ਜਾਂ ਸੁਨਹਿਰੀ ਜਾਏ ਤਾਰ ਦੀ। ਦਇਆ ਸਿੰਘ ਵੱਲ ਜਦ ਨਿਗਾਹ ਗਈ ਦਾ ਕਤਾਰ ਸੀ, ਬੈਠਾ ਸੀਗਾ ਪੱਟਾਂ ਵਿੱਚ ਲੈ ਕੇ ਲਾਸ਼ ਸਿੰਘ ਜੁਝਾਰ ਦੀ। ਭਾਈ ਦਇਆ ਸਿੰਘ ਜੁਝਾਰ ਸਿੰਘ ਦੀ ਲਾਸ਼ ਨੂੰ ਲਾ ਕੇ ਬੈਠਾ ਹੋਇਆ ਜਦੋਂ ਚਮਕੌਰ ਦੀ ਗੜ੍ਹੀ ਸਤਿਗੁਰੂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਛੱਡ ਕੇ ਜਾ ਰਹੇ ਸਨ।
ਤੇ ਉੱਥੇ ਭਾਈ ਦਇਆ ਸਿੰਘ ਕਹਿੰਦਾ ਹੈ, ਲੱਗਾ ਹੋਇਆ ਦਾਤਿਆ ਤੂੰ ਪਿੱਛੇ ਕਿਹੜੀ ਗੱਲ ਦੇ, ਪੁੱਤਰਾਂ ਦੀ ਪੀੜ ਤੇ ਪੰਖੇਰੂ ਵੀ ਨਹੀਂ ਝੱਲਦੇ। ਕਹਿਣ ਲੱਗਾ, ਦਾਤਿਆ ਮੈਨੂੰ ਇੱਕ ਗੱਲ ਦੱਸ, ਕਿਹੜੀ ਗੱਲ ਪਿੱਛੇ ਲੱਗਾ ਹੋਇਆ ਏ? ਇੱਥੇ ਤੇ ਪੰਛੀ ਉਹਨਾਂ ਦਾ ਕੋਈ ਧੀ ਪੁੱਤ ਚੜ੍ਹਾਈ ਕਰ ਜਾ ਤੇ ਉਹ ਆਪਣੇ ਨਾਲ ਕਈ ਕਈ ਦਿਨ ਲਾ ਕੇ ਰੱਖਦੇ ਨੇ, ਉਹ ਸੋਗ ਮਨਾਉਂਦੇ ਨੇ। ਜੀ ਚਾਹੁੰਦਾ ਇੱਥੇ ਕੁਝ ਪਿਆਰ ਜਤਲਾ ਦਿਆਂ, ਨਿਭਾਈ ਦੀ ਅਖੀਰ ਉਹ ਮੈਂ ਰਸਮ ਨਿਭਾ ਦਿਆਂ, ਸਿਰ ਉੱਪਰੋਂ ਪੱਗ ਲਾਹ ਦੋ ਟੋਟਕੇ ਬਣਾ ਦਿਆਂ, ਅੱਧਾ ਅੱਧਾ ਇਹਨਾਂ ਦੇ ਸਰੀਰਾਂ ਉੱਤੇ ਪਾ ਦਿਆਂ। ਦਾਤਿਆ ਮੈਂ ਚਾਹੁੰਦਾ ਹਾਂ, ਮੈਂ ਚਾਹੁੰਦਾ ਹਾਂ ਮੈਂ ਆਪਣੇ ਸਰੀਰ ਦੇ ਉੱਤੇ, ਮੇਰੇ ਸਿਰ ਦੇ ਉੱਤੇ ਜਿਹੜੀ ਪੱਗ ਹੈ ਉਹ ਮੈਂ ਲਾਹ ਕੇ ਉਹਦੇ ਦੋ ਟੁਕੜੇ ਕਰਕੇ ਤੇ ਕਫਨ ਰੂਪ ਦੇ ਵਿੱਚ ਇੱਕ ਅਜੀਤ ਸਿੰਘ ਦੇ ਉੱਤੇ ਤੇ ਇੱਕ ਜੁਝਾਰ ਸਿੰਘ ਦੇ ਉੱਤੇ ਪਾ ਦਿਆਂ। ਚਰਨ ਸਿੰਘ ਸਫਰੀ ਲਿਖਦੇ ਨੇ, ਦਇਆ ਸਿੰਘ ਸਤਿਗੁਰੂ ਜੀ ਨੂੰ ਆਖਦੇ ਨੇ, ਕਹਿੰਦੇ ਨੇ ਗਰੀਬ ਤੋਂ ਗਰੀਬ ਮਾਪੇ ਜੱਗ ਉੱਤੇ ਪਏ ਨੇ, ਕਫਨੋਂ ਬਗੈਰ ਦਾਤਾ ਕਿਹਦੇ ਪੁੱਤ ਗਏ ਨੇ। ਦੁਨੀਆ ਦੇ ਅੰਦਰ ਗਰੀਬ ਤੋਂ ਗਰੀਬ ਕੋਈ ਹੋਵੇ ਪਰ ਉਹ ਵੀ ਕੁਝ ਨਾ ਕੁਝ ਕੱਪੜਾ ਪਾ ਕੇ ਆਪਣੇ ਪੁੱਤਰਾਂ ਦਾ ਸੰਸਕਾਰ ਕਰਦਾ ਏ। ਕਹਿਣ ਲੱਗਾ, ਦਾਤਿਆ ਤੂੰ ਤੇ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਵਾਲੀ ਆ। ਜੋ ਸਤਿਗੁਰੂ ਜੀ ਨੇ ਅੱਗਿਓਂ ਕਿਹਾ, ਸਤਿਗੁਰ ਕਹਿਣ ਲੱਗੇ, ਸਤਿਗੁਰ ਅੱਗਿਓਂ ਕਿਹਾ ਕੁਝ ਲਲਕਾਰ ਕੇ, ਲੈਣਾ ਕੀ ਏ ਤੂੰ ਮੇਰੇ ਪੁੱਤਰਾਂ ਨੂੰ ਪਿਆਰ ਕੇ, ਦੇਖ ਨਾ ਮੈਦਾਨੇ ਵੱਲ ਜਰਾ ਨਿਗਾਹ ਮਾਰ ਕੇ, ਸਿੰਘ ਵੀ ਸ਼ਹੀਦ ਹੋਏ ਕਿਵੇਂ ਜਾਨਾਂ ਵਾਰ ਕੇ। ਸਿੰਘ ਖਾਲਸੇ ਨੂੰ ਛੱਡ ਪਿਆਰ ਪੁੱਤਾਂ ਨੂੰ ਜਤਾ ਦਿਆਂ, ਦਇਆ ਸਿੰਘ ਸਿੰਘਾਂ ਵਿੱਚ ਵਖਰੇਵਾਂ ਕਿਵੇਂ ਪਾ ਦਿਆਂ। ਸਾਹਿਬ ਕਹਿਣ ਲੱਗੇ, ਮੈਂ ਖਾਲਸੇ ਤੇ ਆਪਣੇ ਪੁੱਤਰਾਂ ਦੇ ਵਿੱਚ ਵਖਰੇਵਾਂ ਨਹੀਂ ਜੇ ਕਰਨਾ ਚਾਹੁੰਦਾ। ਸਤਿਗੁਰੂ ਜੀ ਨੇ ਜੋ ਅਖੀਰਲੀ ਗੱਲ ਕਹੀ, ਚਰਨ ਸਿੰਘ ਸਫਰੀ ਲਿਖਦੇ ਨੇ, ਕਹਿਣ ਲੱਗੇ, ਦਇਆ ਸਿੰਘ ਖਿਆਲ ਜੁਝਾਰ ਦਾ ਤੂੰ ਛੋੜ ਦੇ, ਜੁਝਾਰ ਸਿੰਘ ਦਾ ਖਿਆਲ ਛੱਡ ਦੇ, ਕੌਮ ਦੇ ਸ਼ਹੀਦ ਨਹੀਂ ਕਫਨਾਂ ਨੂੰ ਲੋੜਦੇ, ਇਹਦਾ ਹੀ ਦੁਮਾਲਾ ਇਹਦੇ ਮੁਖ ਉੱਤੇ ਮੋੜ ਦੇ। ਸਤਿਗੁਰੂ ਜੀ ਉੱਥੋਂ ਵੀ ਨਿਕਲ ਗਏ ਸਨ, ਕੋਈ ਮੋਹ ਨਹੀਂ ਸੀਗਾ, ਕਿਉਂਕਿ ਗੁਰੂ ਪਾਤਸ਼ਾਹ ਆਪਣੇ ਸਿੱਖਾਂ ਨੂੰ ਤੇ ਸਾਹਿਬਜ਼ਾਦਿਆਂ ਨੂੰ ਇੱਕ ਕਰਕੇ ਜਾਣਦੇ ਨੇ। ਦਇਆ ਸਿੰਘਾ ਜੇ ਕਫਨ ਪਾਉਣਾ ਤੇ ਬਾਕੀ ਸਿੱਖਾਂ ਦੇ ਉੱਤੇ ਵੀ ਪਾ, ਜੇ ਤੂੰ ਕਰ ਸਕਦਾ ਹੈ। ਇਹ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਨ। ਵਜ਼ੀਰ ਖਾਂ ਸੋਚਦਾ ਹੈ ਵੀ ਗੁਰੂ ਗੋਬਿੰਦ ਸਿੰਘ ਗਿੜਗੜਾਉਂਦਾ ਮੇਰੇ ਕੋਲ ਆਵੇਗਾ, ਆਪਣੇ ਪੁੱਤਰਾਂ ਦੀ ਭੀਖ ਮੰਗੇਗਾ, ਆਪਣੇ ਮਾਂ ਦੀ ਭੀਖ ਮੰਗੇਗਾ, ਮੈਂ ਪਕੜ ਲਵਾਂਗਾ।
ਪਰ ਉਹਦੇ ਇੱਕ ਅੰਦਾਜ਼ੇ ਸਨ। ਉਹਨੇ ਉਸੇ ਵਕਤ ਜਾਨੀ ਖਾਂ ਤੇ ਮਾਨੀ ਖਾਂ ਨੂੰ ਆਖਿਆ, ਤੁਸੀਂ ਜਲਦੀ ਜਾਓ ਮੋਰਿੰਡੇ ਤੇ ਪਰਤ ਕੇ ਸਾਹਿਬਜ਼ਾਦਿਆਂ ਤੇ ਮਾਂ ਗੁਜਰ ਕੌਰ ਨੂੰ ਪੇਸ਼ ਕਰੋ। ਹੁਣ ਅੱਜ ਦੀ ਤਰ੍ਹਾਂ ਸਾਧਨ ਤੇ ਨਹੀਂ ਸਨ ਵੀ ਇੱਥੋਂ ਮਿੰਟਾਂ ਸਕਿੰਟਾਂ ਵਿੱਚ ਗਏ ਤੇ ਵਾਪਸ ਆ ਗਏ, ਤੁਰ ਕੇ ਜਾਣਾ ਪੈਂਦਾ ਸੀ। ਹੁਣ ਸਵੇਰੇ ਪਹਿਲਾਂ ਉਹ ਗਏ, ਦੁਪਹਿਰ ਤੱਕ ਗਏ, ਪਹੁੰਚੇ ਸਰਹੰਦ, ਵਜ਼ੀਰ ਖਾਂ ਨੂੰ ਮਿਲੇ ਤੇ ਪਰਤ ਕੇ ਫਿਰ ਵਾਪਸ ਆਉਂਦਿਆਂ ਆਉਂਦਿਆਂ ਜਿਹੜਾ ਸੀ ਉਹ ਰਾਤ ਪੈ ਗਈ। ਦੂਸਰੀ ਰਾਤ ਫਿਰ ਮੋਰਿੰਡੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੇ ਉਸੇ ਕੋਤਵਾਲੀ ਦੇ ਵਿੱਚ ਕੱਟੀ ਹੈ। ਅਜੇ ਹਨੇਰਾ ਹੀ ਸੀਗਾ, ਜਿਹਨੂੰ ਆਪਾਂ ਕਹਿੰਦੇ ਨੇ ਮੂੰਹ ਹਨੇਰਾ। ਉਸੇ ਵਕਤ ਜਾਨੀ ਖਾਂ ਤੇ ਮਾਨੀ ਖਾਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਲੈ ਕੇ ਸਰਹੰਦ ਵੱਲ ਨੂੰ ਤੁਰ ਪਏ ਨੇ। ਸਰਦੀਆਂ ਦੇ ਦਿਨ ਸਨ, ਦਸ ਗਿਆਰਾਂ ਵਜੇ ਕਚਹਿਰੀ ਲੱਗਦੀ ਸੀ ਤੇ ਉਸੇ ਵਕਤ ਜਦੋਂ ਸਾਹਿਬਜ਼ਾਦਿਆਂ ਨੂੰ ਉਹ ਲੈ ਕੇ ਸਰਹੰਦ ਪਹੁੰਚੇ ਨੇ ਤੇ ਵਜ਼ੀਰ ਖਾਨ ਨੇ ਆਉਂਦਿਆਂ ਕਹਿ ਦਿੱਤਾ ਵੀ ਕਚਹਿਰੀ ਦਾ ਪ੍ਰਬੰਧ ਕਰੋ ਤੇ ਸਾਹਿਬਜ਼ਾਦਿਆਂ ਨੂੰ ਕਚਹਿਰੀ ਦੇ ਵਿੱਚ ਜਿਹੜਾ ਹੈ ਨਾ ਉਹ ਪੇਸ਼ ਕਰੋ। ਔਰ ਇੱਥੇ ਇੱਕ ਗੱਲ ਜ਼ਰੂਰ ਯਾਦ ਰੱਖਣੀ, ਤਿੰਨ ਦਿਨ ਸਾਹਿਬਜ਼ਾਦਿਆਂ ਨੂੰ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ, ਪਰ ਇੱਕ ਵਾਰੀ ਵੀ ਮਾਤਾ ਗੁਜਰ ਕੌਰ ਨੂੰ ਕਚਹਿਰੀ ਦੇ ਵਿੱਚ ਨਹੀਂ ਪੇਸ਼ ਕੀਤਾ, ਕਿਉਂਕਿ ਉਹ ਸਮਝਦੇ ਸਨ, ਉਹ ਜਾਣਦੇ ਸਨ ਵੀ ਜਦੋਂ ਬੱਚੇ ਆਪਣੇ ਕਿਸੇ ਵੱਡੇ ਦੇ ਨਾਲ ਹੋਵਣ ਤੇ ਉਹ ਤੀਸਰੇ ਬੰਦੇ ਦੀ ਗੱਲ ਨਹੀਂ ਮੰਨਦੇ, ਉਹ ਆਪਣੇ ਵਡੇਰਿਆਂ ਦੀ ਗੱਲ ਮੰਨਦੇ। ਉਹ ਚਾਹੁੰਦੇ ਸਨ ਕਿ ਸਾਹਿਬਜ਼ਾਦਿਆਂ ਨੂੰ ਕੱਲਿਆਂ ਨੂੰ ਕਚਹਿਰੀ ਵਿੱਚ ਪੇਸ਼ ਕੀਤਾ ਜਾਵੇ ਤੇ ਸਾਹਿਬਜ਼ਾਦਿਆਂ ਨੂੰ ਅਸੀਂ ਕਿਸੇ ਢੰਗ ਦੇ ਨਾਲ ਮੁਸਲਮਾਨ ਬਣਾ ਲਈਏ, ਇਤਿਹਾਸ ਦੇ ਵਿੱਚ ਇੱਕ ਪੰਨਾ ਜੋੜ ਦਈਏ ਵੀ ਆਪਾਂ ਗੁਰੂ ਦੇ ਲਾਲਾਂ ਨੂੰ ਮੁਸਲਮਾਨ ਬਣਾਇਆ ਸੀ, ਇਸਲਾਮ ਦੀ ਦੁਨੀਆ ਵਿੱਚ ਲੈ ਕੇ ਆਂਦਾ ਸੀ। ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਸਰਹੰਦ ਪਹੁੰਚੇ ਤੇ ਮਾਂ ਗੁਜਰ ਕੌਰ ਨੂੰ ਉੱਥੇ ਹੀ ਬਿਠਾ ਕੇ ਤੇ ਸਾਹਿਬਜ਼ਾਦਿਆਂ ਨੂੰ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ। ਵਜ਼ੀਰ ਖਾਂ ਦੀ ਕਚਹਿਰੀ ਦੇ ਅੰਦਰ ਉੱਥੇ ਕਿਸੇ ਦੇ ਇਮਾਨ ਨੂੰ ਡੁਲਾਉਣਾ ਹੋਵੇ ਤਿੰਨ ਕੰਮ ਕੀਤੇ ਜਾਂਦੇ ਸਨ, ਪਿਆਰ ਦੇ ਨਾਲ, ਲਾਲਚ ਦੇ ਨਾਲ ਤੇ ਤੀਸਰਾ ਡਰਾਵੇ ਦੇ ਨਾਲ। ਹੁਣ ਉਹਨਾਂ ਨੇ ਪਹਿਲਾਂ ਬੜੇ ਪਿਆਰ ਦੇ ਨਾਲ ਗੱਲ ਕੀਤੀ, ਕਹਿਣ ਲੱਗੇ ਦੇਖੋ ਬੱਚਿਓ, ਤੁਹਾਡੀ ਕਿਸਮਤ ਕਿੰਨੀ ਚੰਗੀ ਹੈ, ਤੁਹਾਡੀ ਕਿਸਮਤ ਤੁਹਾਨੂੰ ਹਰੇਕ ਥਾਂ ਤੋਂ ਬਚਾ ਕੇ ਇੱਥੇ ਤੱਕ ਉਹਨੇ ਪਹੁੰਚਾਇਆ ਤੁਹਾਨੂੰ। ਤੁਸੀਂ ਅਨੰਦਪੁਰ ਸਾਹਿਬ ਤੋਂ ਬਚ ਗਏ, ਸੱਤ ਮਹੀਨੇ ਘੇਰਾ ਪਾ ਕੇ ਰੱਖਿਆ, ਸਰਸਾ ਦੇ ਕੰਢੇ ਦੇ ਉੱਤੇ ਲਹੂ ਡੋਲ੍ਹਵੀਂ ਜੰਗ ਹੋਈ, ਦੇਖੋ ਤੁਹਾਡੀ ਕਿਸਮਤ ਨੇ ਤੁਹਾਨੂੰ ਉੱਥੋਂ ਵੀ ਬਚਾ ਲਿਆ ਤੇ ਬਚਦੇ ਬਚਾਉਂਦੇ ਤੁਸੀਂ ਇੱਥੇ ਮੇਰੀ ਕਚਹਿਰੀ ਵਿੱਚ ਆਏ ਹੋ। ਤੁਸੀਂ ਸਾਡੀ ਗੱਲ ਮੰਨੋ, ਤੇ ਤੁਸੀਂ ਇਸਲਾਮ ਕਬੂਲ ਕਰ ਲਵੋ। ਸਾਹਿਬਜ਼ਾਦੇ ਇਨਕਾਰੀ ਹੋ ਗਏ। ਫਿਰ ਲਾਲਚ ਦਿੱਤਾ, ਕਹਿਣ ਲੱਗੇ ਵੀ ਦੇਖੋ, ਤੁਸੀਂ ਵੱਡੇ ਹੋਵੋਗੇ ਨਾ, ਵੱਡੇ ਘਰਾਂ ਵਿੱਚ ਵਿਆਹੇ ਜਾਵੋਗੇ, ਮਹੱਲਾਂ ਦੇ ਵਿੱਚ ਤੁਸੀਂ ਰਹੋਗੇ, ਦੁਨੀਆ ਦਾ ਹਰੇਕ ਐਸ਼ੋ ਅਰਸ਼ ਤੁਹਾਨੂੰ ਮਿਲੇਗਾ, ਬਸ ਤੁਸੀਂ ਸਿਰਫ ਇੱਕੋ ਵਾਰੀ ਇਸਲਾਮ ਕਬੂਲ ਕਰਨਾ ਹੈ। ਸਾਹਿਬਜ਼ਾਦੇ ਇਨਕਾਰੀ ਹੋ ਗਿਆ। ਵਜ਼ੀਰ ਖਾਂ ਕਲਪ ਗਿਆ, ਕਲਪ ਕੇ ਕਹਿਣ ਲੱਗਾ, ਮੈਂ ਆਹ ਸੱਤ ਸਾਲ ਤੇ ਨੌ ਸਾਲ ਦੇ ਬੱਚਿਆਂ ਦੇ ਅੱਗੇ ਇਹ ਗੱਲਾਂ ਰੱਖਦਾ ਏ। ਉਸੇ ਵਕਤ ਹੁਕਮ ਕਰਦਾ ਵੀ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਜਾਵੇ, ਅਤੇ ਨਾਲ ਹੀ ਆਖਦਾ ਵੀ ਇਹ ਰਾਤ ਉੱਥੇ ਠੰਡੇ ਬੁਰਜ ਵਿੱਚ ਅੱਵਲ ਤੇ ਇਹ ਰਾਤ ਕੱਟਣਗੇ ਨਹੀਂ, ਇਹਨਾਂ ਵਾਸਤੇ ਕਹਿਰ ਰੂਪ ਰਾਤ ਹੋਵੇਗੀ, ਤੇ ਜੇ ਰਾਤ ਕੱਟ ਗਏ ਤੇ ਸਵੇਰ ਚੜ੍ਹਨ ਦੀ ਉਡੀਕ ਕਰਨਗੇ, ਕਿਵੇਂ ਸੂਰਜ ਨਿਕਲਦਾ, ਅਸੀਂ ਵਜ਼ੀਰ ਖਾਂ ਦੀ ਕਚਹਿਰੀ ਵਿੱਚ ਜਾ ਕੇ ਇਸਲਾਮ ਕਬੂਲ ਕਰ ਲਈਏ। ਇਹਨਾਂ ਬੱਚਿਆਂ ਨੂੰ ਠੰਡੇ ਬੁਰਜ ਵਿੱਚ ਰੱਖੋ। ਯਾਦ ਰੱਖਿਓ, ਇਹ ਸਰਹੰਦ ਜਿਹੜਾ ਸੀ ਨਾ, ਇਹ ਬੜਾ ਮਹੱਤਵ ਰੱਖਦਾ ਸੀ ਸ਼ਹਿਰ। ਸਰਹੰਦ, ਹਿੰਦ ਦਾ ਸਿਰ, ਬੜਾ ਮਹੱਤਵ ਰੱਖਦਾ ਸੀ ਇਹ ਸ਼ਹਿਰ। ਔਰ ਦਿੱਲੀ ਤੋਂ ਜਦੋਂ ਕੋਈ ਲਾਹੌਰ ਜਾਂਦਾ ਸੀ ਸਰਕਾਰੀ ਅਫਸਰ, ਤੇ ਲਗਭਗ ਵਿਚਕਾਰ ਪੈਂਦਾ ਸੀ ਦਿੱਲੀ ਤੋਂ ਲਾਹੌਰ। ਦਿੱਲੀ ਤੋਂ ਤੁਰਿਆ, ਰਾਤ ਇੱਥੇ ਕੱਟਦਾ ਸੀ ਉਹ, ਤੇ ਅੱਗੇ ਫਿਰ ਮੁੜ ਅਗਲੇ ਦਿਨ ਲਾਹੌਰ ਜਾਂਦਾ ਸੀ। ਲਾਹੌਰ ਤੋਂ ਤੁਰਿਆ ਹੋਇਆ ਫਿਰ ਸਰਹੰਦ ਰਾਤ ਕੱਟਦਾ ਸੀ, ਫਿਰ ਦਿੱਲੀ ਜਾਂਦਾ ਸੀ। ਜਿਵੇਂ ਅੱਜ ਵੀ ਸਰਕਾਰੀ ਬੰਦਿਆਂ ਵਾਸਤੇ ਸਰਕਾਰੀ ਰੈਸਟ ਹਾਊਸ ਹੁੰਦੇ ਸਨ, ਇਵੇਂ ਇਹ ਸਰਕਾਰੀ ਰੈਸਟ ਹਾਊਸ ਹੋਇਆ ਕਰਦਾ ਸੀ। ਇਹ ਇੱਕ ਸੌ ਚਾਲੀ ਫੁੱਟ ਉੱਚਾ ਸੀ। ਤੁਸੀਂ ਜਾਣਦੇ ਹੋਵੋਗੇ, ਜਿਵੇਂ ਜਿਵੇਂ ਮਨੁੱਖ ਧਰਤੀ ਤੋਂ ਉੱਪਰ ਤੁਰਿਆ ਜਾਵੇ, ਉੱਪਰ ਚਲਾ ਜਾਵੇ, ਉਨਾ ਉਨਾ ਠੰਡ ਜਿਹੜੀ ਹੈ ਨਾ ਉਹ ਵੱਧਦੀ ਹੈ। ਗਰਮੀਆਂ ਦੇ ਦਿਨਾਂ ਦੇ ਵਿੱਚ ਇਹਦੇ ਆਲੇ ਦੁਆਲੇ ਪਾਣੀ ਜਮ੍ਹਾਂ ਹੁੰਦਾ ਸੀ, ਪਾਣੀ ਵਗਦਾ ਸੀ, ਤੇ ਪਾਣੀ ਦੇ ਉੱਤੋਂ ਦੀ ਜਦੋਂ ਹਵਾ ਲੰਘ ਕੇ ਉਸ ਬੁਰਜ ਤੱਕ ਪਹੁੰਚਦੀ ਸੀ, ਜਿਵੇਂ ਅੱਜ ਅਸੀਂ ਕੂਲਰ ਦੀ ਵਰਤੋਂ ਕਰਦੇ ਹਾਂ ਗਰਮੀਆਂ ਦੇ ਦਿਨਾਂ ਵਿੱਚ, ਪੱਖਾ ਮੂਹਰੇ ਹੁੰਦਾ, ਮਗਰ ਪਾਣੀ ਹੁੰਦਾ, ਉਹ ਪੱਖਾ ਮਗਰੋਂ ਹਵਾ ਖਿੱਚਦਾ ਏ, ਉਹ ਹਵਾ ਪਾਣੀ ਦੇ ਉੱਪਰ ਦੀ ਕ੍ਰਾਸ ਹੋ ਕੇ ਪੱਖੇ ਰਾਹੀਂ ਅੱਗੇ ਮਨੁੱਖ ਜਿਹੜਾ ਬੈਠਾ ਹੁੰਦਾ ਉਹਦੇ ਕੋਲ ਪਹੁੰਚਦੀ ਤੇ ਸਾਨੂੰ ਠੰਡ ਮਹਿਸੂਸ ਹੁੰਦੀ ਹੈ। ਗੱਲ ਤੁਸੀਂ ਪਕੜ ਵਿੱਚ ਲੈ ਆਏ ਹੋਵੋਗੇ। ਇਵੇਂ ਉਹ ਠੰਡਾ ਬੁਰਜ ਗਰਮੀਆਂ ਦੇ ਦਿਨਾਂ ਦੇ ਵਿੱਚ ਹੋਇਆ ਕਰਦਾ ਸੀ, ਤੇ ਅੱਜ ਦੇ ਦਿਨਾਂ ਦੇ ਵਿੱਚ ਪੋਹ ਦੀ ਉਸ ਠੰਡੀ ਰਾਤ ਦੇ ਵਿੱਚ ਉਸ ਬੁਰਜ ਦੇ ਉੱਤੇ ਕਿਹੋ ਜਿਹੀ ਹਾਲਾਤ ਹੁੰਦੀ ਹੋਵੇਗੀ, ਇਹ ਮਾਂ ਗੁਜਰ ਕੌਰ ਤੇ ਸਾਹਿਬਜ਼ਾਦੇ ਜਾਣਦੇ ਨੇ।
ਮਾਤਾ ਗੁਜਰ ਕੌਰ ਸਾਹਿਬਜ਼ਾਦਿਆਂ ਨੂੰ ਉਸ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ। ਮਾਂ ਗੁਜਰ ਕੌਰ ਤੇ ਸਾਹਿਬਜ਼ਾਦੇ ਉਸ ਠੰਡੇ ਬੁਰਜ ਵਿੱਚ ਕੈਦ ਕਰ ਦਿੱਤੇ, ਨਾਲ ਹੀ ਆਖ ਦਿੱਤਾ ਵੀ ਇਹਨਾਂ ਨੂੰ ਖਾਣ ਵਾਸਤੇ ਕੁਝ ਨਹੀਂ ਜੀ ਦੇਣਾ।